ਕਦੇ ਨਾ ਆਇਓ ਚਿੱਟੇ ਕੱਪੜੇ ਪਾ ਕੇ, ਕਦੇ ਨਾ ਆਇਓ ਵੇ ਚਿੱਟੇ ਕੱਪੜੇ ਪਾ ਕੇ, ਕਦੇ ਨਾ ਆਇਓ ਵੇ ਬੱਸ ਚੜ੍ਹ ਕੇ, ਤੇਰਾ ਟਾਂਗਾ ਟੁੱਟ ਜੇ ਵੇ ਕੜਕ ਕਰਕੇ, ਤੇਰਾ ਟਾਂਗਾ ਟੁੱਟ ਜੇ ਵੇ ਕੜਕ ਕਰਕੇ। ਵਗਦੀ ਨਦੀ ਵਿੱਚ ਬੂਟਾ ਹੈ ਜਵਾਰ ਦਾ, ਵਗਦੀ ਨਦੀ ਵਿੱਚ ਬੂਟਾ ਹੈ ਜਵਾਰ ਦਾ, ਮੈਂ ਬਰਫੀ ਦੀ ਟਿੱਕੀ ਮਾਹੀ ਲੱਡੂ ਨੀ ਬਾਜ਼ਾਰ ਦਾ, ਮੈਂ ਬਰਫੀ ਦੀ ਟਿੱਕੀ ਮਾਹੀ ਲੱਡੂ ਨੀ ਬਾਜ਼ਾਰ ਦਾ। ਖੱਟਣ ਗਿਆ ਸੀ ਕੀ ਖੱਟ ਲਿਆਂਦਾ, ਖੱਟਣ ਗਿਆ ਸੀ ਕੀ ਖੱਟ ਲਿਆਂਦਾ, ਖੱਟ ਕੇ ਲਿਆਂਦੀ ਛੁਰਲੀ ਤੇਰੇ ਮੂੰਹ ਵਰਗੀ, ਸਾਡੇ ਕੱਟੇ ਦੀ ਖੁਰਲੀ ਤੇਰੇ ਮੂੰਹ ਵਰਗੀ, ਸਾਡੇ ਕੱਟੇ ਦੀ ਖੁਰਲੀ ਤੇਰੇ ਮੂੰਹ ਵਰਗੀ। ਲਾਲ ਰੰਗ ਰੰਗਿਆ ਗੁਲਾਬੀ ਰੰਗ ਹੋ ਗਿਆ, ਲਾਲ ਰੰਗ ਰੰਗਿਆ ਗੁਲਾਬੀ ਰੰਗ ਹੋ ਗਿਆ, ਉਹਨੇ ਮੰਗ ਲਈ ਮਾਫੀ ਸਾਡਾ ਰਾਜੀਨਾਮਾ ਹੋ ਗਿਆ, ਉਹਨੇ ਮੰਗ ਲਈ ਮਾਫੀ ਸਾਡਾ ਰਾਜੀਨਾਮਾ ਹੋ ਗਿਆ। ਹੋਰਾਂ ਮੂਹਰੇ ਰੋਬ ਝਾੜਦਾ ਭਾਬੀ ਤੋਂ ਰਹਿੰਦਾ ਡਰਦਾ, ਹੋਰਾਂ ਮੂਹਰੇ ਰੋਬ ਝਾੜਦਾ ਭਾਬੀ ਤੋਂ ਰਹਿੰਦਾ ਡਰਦਾ, ਵੀਰਾ ਭਾਬੀ ਨੂੰ ਵੀਰਾ ਭਾਬੀ ਨੂੰ ਹਾਂਜੀ ਹਾਂਜੀ ਕਰਦਾ, ਵੀਰਾ ਭਾਬੀ ਨੂੰ ਹਾਂਜੀ ਹਾਂਜੀ ਕਰਦਾ, ਵੀਰਾ ਭਾਬੀ ਨੂੰ। ਖੱਟਣ ਗਿਆ ਸੀ ਕੀ ਖੱਟ ਲਿਆਂਦਾ, ਖੱਟਣ ਗਿਆ ਸੀ ਕੀ ਖੱਟ ਲਿਆਂਦਾ, ਖੱਟ ਕੇ ਲਿਆਂਦਾ ਖੱਟਾ, ਖੱਟ ਕੇ ਲਿਆਂਦਾ ਖੱਟਾ, ਵੇ ਤੂੰ ਇਉਂ ਬੋਲੇ ਜਿਉਂ ਰਿੰਗਦਾ ਸਾਡਾ ਕੱਟਾ, ਵੇ ਤੂੰ ਇਉਂ ਬੋਲੇ ਜਿਵੇਂ ਰਿੰਗਦਾ ਸਾਡਾ ਕੱਟਾ। ਤੂੰ ਤਾਂ ਮਾਮੀ ਬੋਲੀ ਪਾਈ, ਤੂੰ ਤਾਂ ਮਾਮੀ ਬੋਲੀ ਪਾਈ, ਕਾਹਦੇ ਮਾਰਦੇ ਪੋਜ ਤੇਰੇ ਮੂੰਹ ਵਰਗਾ, ਤੇਰੇ ਮੂੰਹ ਵਰਗਾ, ਸਾਡੀ ਮੱਝ ਦਾ ਫੋਸ ਤੇਰੇ ਮੂੰਹ ਵਰਗਾ, ਸਾਡੀ ਮੱਝ ਦਾ ਫੋਸ ਤੇਰੇ ਮੂੰਹ ਵਰਗਾ। ਚਾਵਾਂ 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 ਤੇਰੀ ਗੁੱਤਨੀ ਦਾ, ਜੂੜ ਮੱਝ ਨੂੰ ਪਾਵਾਂ ਤੇਰੀ ਗੁੱਤਨੀ ਦਾ, ਜੂੜ ਮੱਝ ਨੂੰ ਪਾਵਾਂ ਤੇਰੀ ਗੁੱਤਨੀ ਦਾ। ਮਾਸੀ ਨੱਚਦੀ ਪੰਬੂਕੇ ਵਾਂਗੂ ਮੱਚਦੀ, ਗਿੱਧੇ 'ਚ ਭੂਚਾਲ ਆ ਗਿਆ, ਮਾਸੀ ਨੱਚਦੀ ਪੰਬੂਕੇ ਵਾਂਗੂ ਮੱਚਦੀ, ਗਿੱਧੇ 'ਚ ਭੂਚਾਲ ਆ ਗਿਆ। ਇੱਕੀ ਸੂਟ ਬਰੀ ਦੇ ਕਰਤੇ, ਇੱਕੀ ਸੂਟ ਬਰੀ ਦੇ ਕਰਤੇ, ਭਾਂਤ ਭਾਂਤ ਦੇ ਗਹਿਣੇ, ਗਿੱਧਾ ਖੂਬ ਪਊ, ਗਿੱਧਾ ਖੂਬ ਪਊ, ਨੱਚ ਮਾਸੀ ਮਲਵੈਣੇ, ਗਿੱਧਾ ਖੂਬ ਪਊ, ਨੱਚ ਮਾਸੀ ਮਲਵੈਣੇ, ਗਿੱਧਾ ਖੂਬ ਪਊ। ਆ ਜਾ ਮਾਮੀ ਬਹਿ ਜਾ ਮੰਜੇ ਤੇ, ਆ ਜਾ ਮਾਮੀ ਬਹਿ ਜਾ ਮੰਜੇ ਤੇ, ਗਿਣ ਲਾ ਮੰਜੇ ਦੇ ਸੰਗੇ, ਨੀ ਔਖੀ ਹੋਏਂਗੀ, ਨੀ ਔਖੀ ਹੋਏਂਗੀ, ਲੈ ਕੇ ਸਾਡੇ ਨਾਲ ਪੰਗੇ ਔਖੀ ਹੋਏਂਗੀ, ਲੈ ਕੇ ਸਾਡੇ ਨਾਲ ਪੰਗੇ ਔਖੀ ਹੋਏਂਗੀ। ਤੂੰ ਤਾਂ ਮਾਮੀ ਬੋਲੀ ਪਾਈ, ਤੂੰ ਤਾਂ ਮਾਮੀ ਬੋਲੀ ਪਾਈ, ਮੇਰੇ ਕਾਲਜੇ ਛੁਰੀ ਚਲਾਈ, ਮਾਂ ਤੇਰੀ ਨੂੰ ਲੈ ਜਾਣ ਡਾਕੂ, ਤੈਨੂੰ ਫੜਨ ਸਿਪਾਹੀ, ਖੜ ਜਾ ਚੁੱਪ ਕਰਕੇ, ਖੜ ਜਾ ਚੁੱਪ ਕਰਕੇ, ਹੁਣ ਬੋਲੀ ਨਾ ਪਾਈ, ਖੜ ਜਾ ਚੁੱਪ ਕਰਕੇ, ਹੁਣ ਬੋਲੀ ਨਾ ਪਾਈ, ਖੜ ਜਾ ਚੁੱਪ ਕਰਕੇ।